ਨੇਵੀ ਆਫੀਸਰ ਨਾਨਾਵਤੀ ਵੱਲੋਂ ਆਪਣੀ ਪਤਨੀ ਦੇ ਬੁਆਏਫ੍ਰੈਂਡ ਦਾ ਕਤਲ ਕਰਨ ਦਾ। ਕੇ.ਐਮ. ਨਾਨਾਵਤੀ ਦਾ ਜਨਮ 1925 ਦੇ ਵਿੱਚ ਇੱਕ ਬਹੁਤ ਹੀ ਅਮੀਰ ਪਾਰਸੀ ਫੈਮਿਲੀ ਦੇ ਵਿੱਚ ਹੁੰਦਾ। ਇੰਗਲੈਂਡ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇੰਗਲੈਂਡ ਦੇ ਵਿੱਚ ਹੀ ਬ੍ਰਿਟਿਸ਼ ਨੇਵੀ ਨੂੰ ਜੁਆਇਨ ਕਰ ਲੈਂਦੇ ਆ। ਨਾਨਾਵਤੀ ਹੁਣਾਂ ਦੀ ਮੁਲਾਕਾਤ ਹੁੰਦੀ ਆ ਸਿਲਵੀਆ ਨਾਮ ਦੀ ਇੱਕ ਅੰਗਰੇਜ਼ ਔਰਤ ਦੇ ਨਾਲ। ਇੰਗਲੈਂਡ ਦੇ ਵਿੱਚ ਹੀ ਇੱਕ ਕੋਰਟ ਦੇ ਵਿੱਚ ਆਪਣਾ ਵਿਆਹ ਕਰਵਾ ਲੈਂਦੇ ਆ। ਦੇਸ਼ ਆਜ਼ਾਦ ਹੋ ਚੁੱਕਿਆ ਤਾਂ ਨਾਨਾਵਤੀ ਸਿਲਵੀਆ ਨੂੰ ਨਾਲ ਲੈ ਕੇ ਇੰਡੀਆ ਵਾਪਸ ਆ ਜਾਂਦੇ ਆ। ਹੁਣ ਉਹਨਾਂ ਨੇ ਇੰਡੀਅਨ ਨੇਵੀ ਨੂੰ ਜੁਆਇਨ ਕਰ ਲਿਆ। ਹੌਲੀ-ਹੌਲੀ ਕਰਕੇ ਇਸ ਨੌਜਵਾਨ ਜੋੜੇ ਦੇ ਘਰੇ ਤਿੰਨ ਬੱਚੇ ਜਨਮ ਲੈਂਦੇ ਆ। ਨੇਵੀ ਆਫੀਸਰਸ ਨੂੰ ਛੁੱਟੀ ਦੀ ਬਹੁਤ ਹੀ ਜ਼ਿਆਦਾ ਕਮੀ ਰਹਿੰਦੀ ਆ, ਤਾਂ ਇਸੇ ਕਰਕੇ ਵਿਆਹ ਤੋਂ ਬਾਅਦ ਨਾਨਾਵਤੀ ਸਿਲਵੀਆ ਦੇ ਨਾਲ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਸਪੈਂਡ ਕਰ ਸਕੇ। ਪਰ ਜਿੱਥੇ ਨਾਨਾਵਤੀ ਪ੍ਰੋਫੈਸ਼ਨਲ ਕਰੀਅਰ ਦੇ ਵਿੱਚ ਅੱਗੇ ਦੀ ਅੱਗੇ ਵਧਦੇ ਜਾਂਦੇ ਆ, ਨਾਲ ਦੀ ਨਾਲ ਹੀ ਉਹ ਆਪਣੀ ਵਾਈਫ ਨੂੰ ਤੇ ਆਪਣੇ ਪਰਿਵਾਰ ਨੂੰ ਬਹੁਤ ਪਿੱਛੇ ਛੱਡ ਚੁੱਕੇ ਆ। ਇੱਕ ਦਿਨ ਨਾਨਾਵਤੀ ਛੁੱਟੀ ਕੱਟਣ ਦੇ ਲਈ ਵਾਪਸ ਆਪਣੇ ਘਰੇ ਆਉਂਦੇ ਆ। ਸਟਾਰਟਿੰਗ ਦੇ ਵਿੱਚ ਨਾਨਾਵਤੀ ਹੁਣਾਂ ਨੂੰ ਇਹ ਸਿਰਫ ਇੱਕ ਗੁੱਸਾ ਲੱਗਦਾ, ਇੱਕ ਇਹੋ ਜਿਹੇ ਪਤੀ ਦੇ ਪ੍ਰਤੀ ਜਿਹੜਾ ਆਪਣੀ ਪਤਨੀ ਦੇ ਪ੍ਰਤੀ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਨਾਲ ਨਹੀਂ ਨਿਭਾ ਰਿਹਾ। ਤੇ ਜਿਹੜਾ ਇਹ ਦੂਸਰਾ ਕਾਰਨ ਆ, ਇਹ ਅਸਲ ਦੇ ਵਿੱਚ ਇੱਕ ਇਨਸਾਨ ਆ ਜਿਹਦਾ ਇੱਕ ਨਾਮ ਆ ਤੇ ਉਹ ਨਾਮ ਹੈ ਪ੍ਰੇਮ ਭਗਵਾਨ ਦਾਸ ਅਹੂਜਾ। ਪ੍ਰੇਮ ਅਹੂਜਾ ਵੀ ਇੱਕ ਬਹੁਤ ਹੀ ਵੱਡਾ ਬਿਜ਼ਨਸਮੈਨ ਆ ਤੇ ਉਹਦੀ ਬੜੀ ਚੰਗੀ ਜਾਣ ਪਛਾਣ ਹੋਈ ਹੋਈ ਆ ਨਾਨਾਵਤੀ ਹੁਣਾਂ ਦੇ ਨਾਲ। ਪਰ ਹੁਣ ਕਿਉਂਕਿ ਨਾਨਾਵਤੀ ਘਰੇ ਨਹੀਂ ਹੁੰਦੇ, ਪ੍ਰੇਮ ਅਹੂਜਾ ਨਾਨਾਵਤੀ ਹੁਣਾਂ ਦੀ ਗੈਰ ਹਾਜ਼ਰੀ ਦੇ ਵਿੱਚ ਵੀ ਘਰੇ ਇੱਕ ਦੋ ਵਾਰ ਆ ਜਾਂਦਾ। ਨਾਨਾਵਤੀ ਦੇ ਪਿੱਛੋਂ ਸਿਲਵੀਆ ਤੇ ਪ੍ਰੇਮ ਅਹੂਜਾ ਦੇ ਵਿਚਕਾਰ ਪ੍ਰੇਮ ਸੰਬੰਧ ਬਣਨੇ ਸ਼ੁਰੂ ਹੋ ਜਾਂਦੇ। ਪਰ ਜਦੋਂ ਤੱਕ ਨਾਨਾਵਤੀ ਹੁਣਾਂ ਨੂੰ ਇਹ ਸਾਰੀ ਚੀਜ਼ ਦੇ ਬਾਰੇ 'ਚ ਪਤਾ ਲੱਗਦਾ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਪੀਐਮ ਨਾਨਾਵਤੀ ਪੁੱਛਦੇ ਆ ਕਿ ਜੇ ਮੈਂ ਤੈਨੂੰ ਆਪਣੇ ਇਸ ਵਿਆਹ ਦੇ ਬੰਧਨ ਤੋਂ ਆਜ਼ਾਦ ਕਰ ਦਵਾਂ ਤਾਂ ਕੀ ਪ੍ਰੇਮ ਅਹੂਜਾ ਤੇਰੇ ਨਾਲ ਵਿਆਹ ਕਰਵਾਉਣ ਲਈ ਤਿਆਰ ਆ? ਪਰ ਇਸ ਕੁਐਸਚਨ ਦੇ ਉੱਪਰ ਵੀ ਸਿਲਵੀਆ ਕੁਝ ਵੀ ਨਹੀਂ ਬੋਲਦੇ। ਤਾਂ ਫੌਰਨ ਨਾਨਾਵਤੀ ਹੁਣੀ ਆਪਣੀ ਕਾਰ ਦੇ ਉੱਪਰ ਜੀਵਨ ਜੋਤੀ ਅਪਾਰਟਮੈਂਟ ਦਾ ਰੁਖ ਕਰ ਲੈਂਦੇ ਆ। ਤੇ ਇਸ ਤੋਂ ਬਾਅਦ ਨਾਨਾਵਤੀ ਫੌਰਨ ਪ੍ਰੇਮ ਅਹੂਜਾ ਦੇ ਬੈੱਡਰੂਮ ਦੇ ਵਿੱਚ ਪਹੁੰਚਦੇ ਆ ਤੇ ਸਾਹਮਣੇ ਖੜਾ ਹੁੰਦਾ ਪ੍ਰੇਮ ਅਹੂਜਾ। ਨਾਨਾਵਤੀ ਫੌਰਨ ਪ੍ਰੇਮ ਅਹੂਜਾ ਨੂੰ ਉਹੀ ਵਾਲੇ ਕੁਐਸਚਨ ਪੁੱਛਦੇ ਆ ਜਿਹੜੇ ਹੁਣ ਤੋਂ ਕੁਝ ਘੰਟੇ ਪਹਿਲਾਂ ਉਹਨਾਂ ਨੇ ਸਿਲਵੀਆ ਨੂੰ ਪੁੱਛੇ ਹੁੰਦੇ ਆ। ਨਾਨਾਵਤੀ ਹੁਣਾਂ ਦੇ ਇਸ ਕੁਐਸਚਨ ਤੇ ਪ੍ਰੇਮ ਅਹੂਜਾ ਜੋ ਜਵਾਬ ਦਿੰਦਾ, ਉਸ ਤੋਂ ਬਾਅਦ ਉਹਦਾ ਮਰਨਾ ਤੈਅ ਹੁੰਦਾ। ਪ੍ਰੇਮ ਅਹੂਜਾ ਇਹ ਕਹਿੰਦਾ ਕਿ ਮੈਂ ਪਤਾ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਔਰਤਾਂ ਦੇ ਨਾਲ ਸੌਂ ਚੁੱਕਿਆ, ਤੈਨੂੰ ਕੀ ਲੱਗਦਾ ਮੈਂ ਹੁਣ ਉਹਨਾਂ ਦੇ ਵਿੱਚੋਂ ਹਰੇਕ ਦੇ ਨਾਲ ਵਿਆਹ ਕਰਵਾਉਂਦਾ ਫਿਰੂੰਗਾ? ਅਗਲੇ ਕੁਝ ਸੈਕਿੰਡ ਦੇ ਅੰਦਰ ਹੀ ਇੱਕ ਤੋਂ ਬਾਅਦ ਇੱਕ ਲਗਾਤਾਰ ਤਿੰਨ ਗੋਲੀਆਂ ਪ੍ਰੇਮ ਅਹੂਜਾ ਦੇ ਸਰੀਰ ਦੇ ਵਿੱਚੋਂ ਆਰ-ਪਾਰ ਹੋ ਜਾਂਦੀਆਂ ਨੇ। ਕੁਝ ਮਹੀਨੇ ਦੀ ਕਾਰਵਾਈ ਤੋਂ ਬਾਅਦ ਅਦਾਲਤ ਇਸ ਵਾਰ ਨਾਨਾਵਤੀ ਹੁਣਾਂ ਨੂੰ ਪ੍ਰੇਮ ਅਹੂਜਾ ਦੇ ਕਤਲ ਦੇ ਦੋਸ਼ ਦੇ ਵਿੱਚ ਦੋਸ਼ੀ ਮੰਨਦੀ ਆ ਤੇ 10 ਸਾਲ ਦੀ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਆ।